ਸਤਿਕਾਰਯੋਗ ਸਾਥੀਓ, ਜਿਵੇਂ ਸਭ ਨੂੰ ਪਤਾ ਹੈ ਕਿ ਸਰਕਾਰ ਦੇ ਨਿੱਤ ਵਾਅਦੇ ਖਿਲਾਫੀ ਜਿਹੜੀ ਹੋ ਰਹੀ ਹੈ, ਰੋਜ਼ ਵਾਅਦਾ ਕਰਕੇ ਮੁੱਕਰ ਜਾਂਦੇ ਔਰ ਬਾਰ-ਬਾਰ ਉਹ ਧਰਨੇ ਮੁਜ਼ਾਹਰਿਆਂ ਦੇ ਵਿੱਚੋਂ ਕੋਈ ਤਰੀਕ ਨਿਕਲਦੀ ਹੈ ਮੀਟਿੰਗ ਦੀ। ਜਦੋਂ ਕੋਈ ਸਮਝੌਤੇ ਦੀ ਗੱਲ ਆਉਂਦੀ ਹੈ ਤੇ ਫਿਰ ਇਹ ਸਰਕਾਰ ਜਿਹੜੀ ਹੈ ਉਹ ਮੀਟਿੰਗ ਦਾ ਰਾਹ ਛੱਡ ਜਾਂਦੀ ਹੈ। ਇੱਕ ਵਾਰੀ ਬਹੁਤ ਸਾਰਾ ਇਕੱਠ ਹੋ ਜਾਂਦਾ ਹੈ, ਉਹਨੂੰ ਟਾਲ ਲੈਂਦੇ ਨੇ, ਇੱਕ ਤਰੀਕ ਦੇਣ ਤੋਂ ਬਾਅਦ ਫਿਰ ਇਕੱਠੇ ਨਹੀਂ ਹੁੰਦੇ। ਸਾਥੀਓ, ਉਸ ਸੰਬੰਧ ਦੇ ਵਿੱਚ ਉਹਨਾਂ ਵਾਅਦਿਆਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਸਾਡੀ ਜਿਹੜੀ ਸਾਂਝਾ ਮੁਲਾਜ਼ਮ ਫਰੰਟ, ਪੈਨਸ਼ਨਰ ਫਰੰਟ ਹੈ, ਉਹਨਾਂ ਨੇ ਤਹੱਈਆ ਕੀਤਾ ਹੈ। ਸਾਡੇ ਵਿੱਚ ਪੀਐਸਐਸਐਫ ਤੋਂ ਔਰ ਮੁਲਾਜ਼ਮ ਪੈਨਸ਼ਨਰ ਫਰੰਟ ਤੋਂ ਬਹੁਤ ਸਾਰੇ ਅ, ਅੱਜ ਮੁਲਾਜ਼ਮ ਸਾਥੀ ਔਰ ਪੈਨਸ਼ਨਰ ਸਾਥੀ, ਖਾਸ ਤੌਰ ਤੇ ਬਜ਼ੁਰਗ ਸਾਥੀ ਜਿਹੜੇ, ਮੈਂ ਉਹਨਾਂ ਨੂੰ ਨਮਨ ਕਰਦਾ ਹਾਂ ਜਿਹੜੇ ਸਾਡੇ ਮੁਲਾਜ਼ਮਾਂ ਤੋਂ ਪਹਿਲਾਂ ਆ ਕੇ ਬੈਠੇ ਸੀ। ਸਾਡੇ ਮੁਲਾਜ਼ਮ ਸਾਥੀ ਇਸ ਜਗ੍ਹਾ ਦੇ ਉੱਤੇ, ਮੈਂ ਨਮਨ ਕਰਦਾ ਇਹਨਾਂ ਸਾਥੀਆਂ ਨੂੰ। ਉਹਨਾਂ ਦੇ ਵਿੱਚ ਪੰਜਾਬ ਪੈਨਸ਼ਨਰ ਪੈਨਸ਼ਨਰ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਮਜ਼ਦੂਰ ਪੈਨਸ਼ਨਰ ਏਕਤਾ ਜਿੰਦਾਬਾਦ।
ਆਵਾਜ਼ ਦੋ, ਆਵਾਜ਼ ਦੋ, ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਐਨਪੀਐਸ ਨਹੀਂ ਮਨਜ਼ੂਰ,
ਨਹੀਂ ਮਨਜ਼ੂਰ, ਨਹੀਂ ਮਨਜ਼ੂਰ।
ਪੰਜਾਬ ਸਰਕਾਰ ਹੈ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹੈ, ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਦੀ ਸਰਕਾਰ ਹਾਏ ਹਾਏ।
ਹੋਰ ਵੱਡਾ ਹੋ ਜਾਣਾ ਤੁਹਾਡਾ, ਇੱਧਰ ਕਰ ਲਓ।
ਪੰਜਾਬ ਦੀ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ ਮੁਲਾਜ਼ਮ ਪੈਨਸ਼ਨਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਹਾਏ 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 ਹਾਏ। ਵਾਅਦਾ ਕਰਕੇ ਮੁੱਕਰਨ ਵਾਲੀ ਸਰਕਾਰ ਹਾਏ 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 ਹਾਏ।
ਲਾਰਿਆਂ ਨਾਰਿਆਂ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੁਲਾਜ਼ਮ ਪੈਨਸ਼ਨ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਹੋਇਆ ਆ ਕੀ ਹੋਇਆ? ਆ ਕੀ ਹੋਇਆ? ਆ ਕੀ ਹੋਇਆ? ਦੱਬ ਕੇ ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ, ਦੱਬ ਕੇ ਪਿੱਟੋ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਦੀ ਸਰਕਾਰ ਹਾਏ ਹਾਏ। ਮੁਲਾਜ਼ਮ ਪੈਨਸ਼ਨ ਮਜ਼ਦੂਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਮਜ਼ਦੂਰ ਪੈਨਸ਼ਨ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਇਹ ਸਰਕਾਰਾਂ ਕਰਦੀਆਂ ਦੀ ਸਰਕਾਰ ਹਾਏ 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 ਹਾਏ। ਪੰਜਾਬ ਦੀ ਸਰਕਾਰ ਹਾਏ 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 ਹਾਏ। ਭਗਵੰਤ ਮਾਨ ਮਾਮਾ ਮਰ ਗਿਆ, ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ, ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ।
ਅਸੀਂ ਅੱਜ ਜੋ ਸਰਕਾਰ ਨੇ ਪਿਛਲੇ ਪੰਦਰਾਂ ਅਪ੍ਰੈਲ ਨੂੰ ਮੀਟਿੰਗ ਦਿੱਤੀ ਸੀ ਸਾਨੂੰ ਅ, ਸਾਂਝਾ ਫਰੰਟ ਨੂੰ ਕਿ ਇਹ ਚੰਡੀਗੜ੍ਹ ਵਿਖੇ, ਤੇ ਜਦੋਂ ਸਾਡੇ ਆਗੂ ਉੱਥੇ ਪਹੁੰਚੇ ਤਾਂ ਉਹਨਾਂ ਨੇ ਮੀਟਿੰਗ ਨਹੀਂ ਕੀਤੀ। ਉਹਨਾਂ ਨੇ ਕਿਹਾ ਕਿ ਮੀਟਿੰਗ ਤੁਹਾਡੀ ਨਹੀਂ ਹੈ। ਤੇ ਉਹਦੇ ਹੀ ਰੋਸ ਵਜੋਂ ਜਿਹੜਾ ਇਹ ਸਟੇ ਸੂਬਾ ਕਮੇਟੀ ਦੇ ਫੈਸਲੇ ਅਨੁਸਾਰ ਸਤਾਰਾਂ ਤੋਂ ਲੈ ਕੇ ਬਾਈ ਤਰੀਕ ਤੱਕ ਜਿਹੜੇ ਅਸੀਂ ਪੁਤਲਾ ਫੂਕ ਪ੍ਰਦਰਸ਼ਨ ਕਰਨੇ ਹਨ, ਉਹਦੇ ਤਹਿਤ ਅੱਜ ਮੁਕੇਰੀਆਂ ਵਿਖੇ ਪ੍ਰਦਰਸ਼ਨ ਹੈ। ਸਰਕਾਰ ਜਿਹੜਾ ਆ ਉਹ ਕੋਈ ਵੀ ਮੰਗ ਨਹੀਂ ਮੰਨ ਰਹੀ, ਨਾ ਤਾਂ ਪੁਰਾਣੀ ਪੈਨਸ਼ਨ ਬਹਾਲੀ ਦੀ, ਨਾ ਤਾਂ ਡੀਏ ਦੀ, ਨਾ ਪੇਂਡੂ ਭੱਤੇ ਦੀ ਅਤੇ ਨਾ ਹੀ ਪੈਨਸ਼ਨਰਾਂ ਦੇ ਦੋ ਪੁਆਇੰਟ ਉਣਾਹਠ ਗੁਣਾਂਕ ਦੀ, ਕਿਉਂਕਿ ਸਰਕਾਰ ਜਿਹੜੀ ਹੈ, ਮੈਂ ਸਮਝਦਾ ਕਿ ਪੰਜਾਬ ਜਿਹੜਾ ਉਹ ਵਿੱਤੀ ਸੰਕਟ ਵੱਲ ਜਾ ਰਿਹਾ ਹੈ। ਵਿੱਤੀ ਐਮਰਜੈਂਸੀ ਇੱਥੇ ਮੈਂ ਤਾਂ ਕਹਿੰਦਾ ਕਿ ਪ੍ਰੈਜ਼ੀਡੈਂਟ ਸਾਹਿਬ ਨੂੰ ਆਰਟੀਕਲ ਤਿੰਨ ਸੌ ਸੱਠ ਦੇ ਅਨੁਸਾਰ ਇੱਥੇ ਵਿੱਤੀ ਐਮਰਜੈਂਸੀ ਲਗਾਈ ਜਾਵੇ, ਕਿਉਂਕਿ ਮਾਰਚ ਮਹੀਨੇ ਦੀ ਸੈਲਰੀ ਹੁਣ ਤੱਕ ਵੀ ਮੁਲਾਜ਼ਮਾਂ ਨੂੰ ਨਹੀਂ ਮਿਲੀ ਹੈ।
ਉਹ ਜੋ ਕਿ ਤਰਾਹੀਮਾਮ ਤਰਾਹੀਮਾਮ ਹੋ ਰਹੀ ਹੈ ਹਰ ਜਗ੍ਹਾ। ਤੇ ਹਿਸਾਬ ਲਾਓ ਤੁਸੀਂ ਕਿ ਸਰਕਾਰ ਦਾ ਜਿਹੜਾ ਹਾਲਤ ਹੈ, ਉਹ ਵਿੱਤੀ ਹਾਲਤ ਬਹੁਤ ਨਾਜ਼ੁਕ ਹੈ। ਇਸ ਕਰਕੇ ਅੱਜ ਦੇਖੋ ਤੁਸੀਂ, ਵੀਹ ਅਪ੍ਰੈਲ ਆਉਣ ਨੂੰ ਫਿਰ ਰਹੀ ਹੈ ਕੱਲ੍ਹ, ਅਜੇ ਤੱਕ ਮਾਰਚ ਮਹੀਨੇ ਦੀ ਸੈਲਰੀ ਨਹੀਂ ਮੁਲਾਜ਼ਮਾਂ ਨੂੰ ਮਿਲੀ। ਤਾਂ ਹਿਸਾਬ ਲਾਓ ਕਿ ਜਿਹੜਾ ਹੈ ਮੁਲਾਜ਼ਮਾਂ ਦੀਆਂ ਮੰਗਾਂ ਤੋਂ ਮੁੱਖ ਮੰਤਰੀ ਭੱਜ ਗਿਆ ਹੈ। ਤੇ ਮੁੱਖ ਮੰਤਰੀ ਜਿਹੜਾ ਹੈ ਉਹ ਕੋਈ ਵੀ ਭਰਤੀ ਜਿਹੜੀ ਆ ਉਣਾਹਠ ਚੁਰਾਨਵੇਂ, ਉਹ ਵੀ ਉਹਨਾਂ ਨੂੰ ਸਟੇਸ਼ਨ ਵੀ ਮਿਲੇ, ਫਿਰ ਵੀ ਉਹ ਹੱਥਾਂ 'ਚ ਲੈ ਕੇ ਘੁੰਮ ਰਹੇ ਆ, ਸਟੇਅ ਹੋ ਗਿਆ ਹੈ। ਤੇ ਸਰਕਾਰ ਜਿਹੜੀ ਹੈ ਉਹ ਗੰਭੀਰਤਾ ਨਾਲ ਨਹੀਂ ਲੈ ਰਹੀ ਕਿਸੇ ਵੀ ਮੁੱਦੇ ਨੂੰ। ਤੇ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਫਾਈਵ ਸਟਾਰ ਹੋਟਲਾਂ ਦੇ ਵਿੱਚ ਆਮ ਆਦਮੀ ਕਹਾਣ ਵਾਲੇ ਜਿਹੜੇ ਭੰਗੜਾ ਪਾ ਰਹੇ ਨੇ ਕੇਜਰੀਵਾਲ ਦੀ ਲੜਕੀ ਦੇ ਵਿਆਹ ਦੇ ਵਿੱਚ। ਤੇ ਮੈਂ ਇਹੀ ਕਹਿੰਦਾ ਹਾਂ ਕਿ ਜਿਹੜਾ ਹੈ ਜੇ ਵਿੱਤੀ ਹਾਲਾਤ ਠੀਕ ਨਹੀਂ ਹੈ ਤਾਂ ਸਰਕਾਰ ਨੂੰ ਜਿਹੜਾ ਹੈ ਤੁਰੰਤ ਅਸਤੀਫਾ ਦੇ ਦੇਣਾ ਚਾਹੀਦਾ ਹੈ। ਤੇ ਜੈ ਜੈ ਹਿੰਦ ਜੀ।
ਪੰਜਾਬ ਸਰਕਾਰ ਜੋ ਮੁਲਾਜ਼ਮਾਂ ਨੂੰ ਅੱਖੋਂ ਪਰੋਖੇ ਕਰ ਰਹੀ ਹੈ, ਉਹਨਾਂ ਦੀਆਂ ਮੰਗਾਂ ਨੂੰ ਨਹੀਂ ਮੰਨ ਰਹੀ। ਔਰ ਜਿਵੇਂ ਪੰਜਾਬ ਸਰਕਾਰ ਨੇ ਕਿਸਾਨਾਂ ਦੇ ਨਾਲ ਧੋਖਾ ਕੀਤਾ, ਇਸੇ ਤਰ੍ਹਾਂ ਹੀ ਮੁਲਾਜ਼ਮਾਂ ਦੇ ਨਾਲ ਵੀ ਧੋਖਾ ਕੀਤਾ। ਆਉਣ ਵਾਲੇ ਟਾਈਮ ਦੇ ਵਿੱਚ ਜਿਵੇਂ ਕਿਸਾਨ ਵਿਰੋਧ ਕਰ ਰਹੇ ਆ, ਮੈਂ ਕਹਿੰਦਾ ਕਿ ਬਲਾਕ ਪੱਧਰ ਤੇ ਨਹੀਂ, ਈਵਨ ਇਹਨਾਂ ਦੇ ਘਰ ਤੱਕ ਇਹ ਜਿਹੜਾ ਵਿਰੋਧ ਜਾਏਗਾ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਮੁਲਾਜ਼ਮ ਵਰਗ ਸਭ ਤੋਂ ਵੱਧ ਪੀੜਤ ਆ ਔਰ ਮੁਲਾਜ਼ਮ ਦੀ ਕੋਈ ਵੀ ਗੱਲ ਸੁਣੀ ਨਹੀਂ ਜਾ ਰਹੀ। ਬਾਰ-ਬਾਰ ਮੀਟਿੰਗਾਂ ਦੇ ਕੇ, ਬਾਰ-ਬਾਰ ਮੀਟਿੰਗਾਂ ਦੇ ਕੇ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ। ਹੁਣ ਪਿੱਛੇ ਜਿਹੇ ਸਾਡੇ ਆਗੂ ਜਦੋਂ ਮੀਟਿੰਗ ਲਈ ਗਏ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਹਾਡਾ ਤਾਂ ਇਹ ਕੰਮ ਏਜੰਡੇ ਦੇ ਵਿੱਚ ਹੀ ਨਹੀਂ ਹੈ। ਤੋਂ ਮੈਨੂੰ ਇਹ ਲੱਗਦਾ ਕਿ ਸਰਕਾਰ ਜਿਹੜੀ ਆ ਉਹ ਮੁਲਾਜ਼ਮਾਂ ਪ੍ਰਤੀ ਸੰਜੀਦਾ ਨਹੀਂ ਹੈ, ਔਰ ਜੇ ਇਹ ਸਰਕਾਰ ਦਾ ਇਹੀ ਰਵੱਈਆ ਰਿਹਾ ਤਾਂ ਮੁਲਾਜ਼ਮ ਆਪਣੇ ਪੂਰੇ ਰੋਸ਼ ਦਾ ਕੇ ਪੰਜਾਬ ਸਰਕਾਰ ਦੇ ਅਗੇਂਸਟ ਪੂਰੀ ਤਰ੍ਹਾਂ ਇਹਨਾਂ ਨੂੰ ਜਿਹੜਾ ਕੁਰਸੀ ਤੋਂ ਲਾਹੁਣ ਦੇ ਲਈ ਹਰ ਸੰਭਵ ਹਰ ਤਰ੍ਹਾਂ ਦਾ ਹਥਕੰਡਾ ਅਪਣਾਏਗੀ। ਧੰਨਵਾਦ ਜੀ।
ਮੈਂ ਨਰਿੰਦਰ ਸਿੰਘ ਗੋਲੀ, ਪ੍ਰਧਾਨ ਪੰਜਾਬ ਪੈਨਸ਼ਨਰ ਵੈਲਫੇਅਰ ਯੂਨੀਅਨ Hoshiarpur ਅਤੇ ਕਨਵੀਨਰ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝਾ ਫਰੰਟ। ਅਸੀਂ ਲੰਬੇ ਸਮੇਂ ਤੋਂ ਆਪਣੀਆਂ ਜੋ ਵਿਧਾਨਕ ਤੇ ਸਹੀ ਮੰਗਾਂ ਹਨ, ਹੱਕੀ ਮੰਗਾਂ ਹਨ, ਉਹਨਾਂ ਵਾਸਤੇ ਸੰਘਰਸ਼ੀਲ ਹਾਂ। ਸਰਕਾਰ ਜਿਹੜੀ ਹੈ ਉਹ ਜੋ ਇਹਨੇ ਸਾਡੇ ਨਾਲ ਵਾਅਦੇ ਕੀਤੇ ਸੀ ਸੱਤਾ 'ਚ ਆਉਣ ਤੋਂ ਪਹਿਲਾਂ, ਉਹ ਇੱਕ ਵੀ ਜਿਹੜਾ ਹੈ ਉਸ ਪਾਸੇ ਨੂੰ ਇਹਨੇ ਕਦਮ ਨਹੀਂ ਹਾਲੇ ਤੱਕ ਪੁੱਟਿਆ। ਅਸੀਂ ਬਹੁਤ ਵੱਡੇ ਵੱਡੇ ਮੁਜ਼ਾਹਰੇ ਮੋਹਾਲੀ 'ਚ, ਚੰਡੀਗੜ੍ਹ ਵਿੱਚ ਕੀਤੇ ਹੈ ਅਤੇ ਜਦੋਂ ਵੀ ਅਸੀਂ ਕੋਈ ਮੁਜ਼ਾਹਰਾ ਕਰਦੇ ਹਾਂ, ਉਦੋਂ ਇਹ ਸਿਰਫ ਉਹ ਸਾਡਾ ਮਾਰਚ ਟਾਲਣ ਦੇ ਵਾਸਤੇ ਸਾਨੂੰ ਲਿਖ ਕੇ ਭੇਜ ਦਿੰਦੇ ਵੀ ਇੰਨੀ ਤਰੀਕ ਨੂੰ ਤੁਹਾਡੇ ਨਾਲ ਗੱਲ ਕਰਾਂਗੇ। ਪਰ ਬਹੁਤ ਅਫਸੋਸ ਦੀ ਗੱਲ ਹੈ ਕਿ ਐਡੀ ਬੇਸ਼ਰਮ ਸਰਕਾਰ ਹੈ ਕਿ ਇਸ ਨੇ ਜਿੰਨੀ ਵਾਰੀ ਸਾਨੂੰ ਟਾਈਮ ਦਿੱਤਾ, ਸਾਡੇ ਲੀਡਰ ਕੋਈ ਪਠਾਨਕੋਟ ਤੋਂ, ਕੋਈ ਮੁਕਤਸਰ ਤੋਂ, ਕੋਈ ਫਾਜ਼ਿਲਕਾ ਤੋਂ ਕਿਤੇ ਆਉਂਦੇ ਹੈ ਅਤੇ ਉਹਨਾਂ ਨੂੰ ਆਇਆਂ ਨੂੰ ਉੱਥੇ ਉਹ ਜਵਾਬ ਦੇ ਦਿੱਤਾ ਜਾਂਦਾ ਵੀ ਅੱਜ ਮੀਟਿੰਗ ਨਹੀਂ ਹੋ ਸਕਦੀ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਵੇ ਨਿਖੇਧੀ ਕਰਦੇ ਹਾਂ। ਜਿੱਥੋਂ ਤੱਕ ਸਾਡੀਆਂ ਮੰਗਾਂ ਦਾ ਸਵਾਲ ਹੈ, ਬਹੁਤ ਸਾਰੀਆਂ ਮੰਗਾਂ ਸਾਡੀਆਂ ਸਾਂਝੀਆਂ ਹੈ, ਲੇਕਿਨ ਪੈਨਸ਼ਨਰ ਦੀ ਇੱਕੋ ਇੱਕ ਮੰਗ ਹੈ ਕਿ ਜੋ ਛੇਵੇਂ ਤਨਖਾਹ ਕਮਿਸ਼ਨ ਨੇ ਆਪਣੀ ਰਿਪੋਰਟ ਦੇ ਵਿੱਚ ਦੋ ਪੁਆਇੰਟ ਉਣਾਹਠ ਦੇ ਗੁਣਾਂਕ ਦੇ ਨਾਲ ਸਾਡੀ ਪੈਨਸ਼ਨ ਸੋਧ ਕਰਨ ਵਾਸਤੇ ਸਿਫਾਰਿਸ਼ ਕੀਤੀ ਹੋਈ ਹੈ, ਉਹਨੂੰ ਲਾਗੂ ਕੀਤਾ ਜਾਏ, ਕਿਉਂਕਿ ਇੱਕ ਇੱਕ ਸੋਲਾਂ ਤੋਂ ਬਾਅਦ ਜਿਹੜੇ ਪੈਨਸ਼ਨਰ ਹੋਏ ਹੈ ਉਹਨਾਂ ਦੇ ਉੱਤੇ ਉਹ ਲਾਗੂ ਹੋ ਗਿਆ, ਲੇਕਿਨ ਜਿਹੜੇ ਇੱਕ ਇੱਕ ਸੋਲਾਂ ਤੋਂ ਪਹਿਲਾਂ ਦੇ ਪੈਨਸ਼ਨਰ ਹੈ ਉਹਨਾਂ ਨੂੰ ਉਹ ਜਿਹੜਾ ਹੈ ਨਹੀਂ ਦਿੱਤਾ ਜਾ ਰਿਹਾ। ਬਾਰ-ਬਾਰ ਅਸੀਂ ਇਸ ਗੱਲ ਤੇ ਸਟ੍ਰੈਸ ਦਿੰਦੇ ਹਾਂ, ਲੇਕਿਨ ਸਰਕਾਰ ਜਿਹੜੀ ਹੈ ਉਹ ਉਹਦੇ ਤੇ ਨਹੀਂ ਆ ਰਹੀ। ਬਾਕੀ ਜਿੱਥੋਂ ਤੱਕ ਡੀਏ ਦੀਆਂ ਕਿਸ਼ਤਾਂ ਦਾ ਸਵਾਲ ਹੈ, ਉਹ ਸਾਡਾ ਤੇ ਮੁਲਾਜ਼ਮਾਂ ਦਾ ਸਾਂਝਾ ਹੈ, ਜਾਂ ਸਾਡਾ ਮੈਡੀਕਲ ਭੱਤਾ ਜਿਹੜਾ ਹੈ ਉਹਦੀ ਰੀਇੰਬਰਸਮੈਂਟ ਜਾਂ ਉਹਦਾ ਕਿਸ਼ਤਾਂ ਵਧਾਉਣੀਆਂ ਜਿਹੜੀਆਂ, ਉਹ ਸਾਰਾ ਕੁਝ ਜਿਹੜਾ ਹੈ ਉਹ ਸਾਡੀਆਂ ਸਾਂਝੀਆਂ ਮੰਗਾਂ ਹਨ। ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਹੁਣ ਬਹੁਤ ਹੋ ਚੁੱਕਾ, ਪਾਣੀ ਸਿਰ ਤੋਂ ਲੰਘ ਗਿਆ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਨਾਲ ਗੱਲਬਾਤ ਨਾ ਹੋਈ, ਸਾਡੀਆਂ ਮੰਗਾਂ ਨਾ ਮੰਨੀਆਂ, ਤੇ ਅਸੀਂ ਇੱਕ ਇੱਦਾਂ ਦਾ ਇੱਥੇ ਤੂਫਾਨ ਲਿਆ ਦਿਆਂਗੇ ਪੰਜਾਬ ਦੇ ਵਿੱਚ, ਜਿੰਨੇ ਮੈਜੋਰਟੀ ਦੇ ਨਾਲ ਇਹਨਾਂ ਨੂੰ ਜਿਤਾਇਆ ਸੀਗਾ, ਸਮਾਂ ਆ ਜਾਏਗਾ ਇਹ ਜੋ ਦਿੱਲੀ ਦੇ ਵਿੱਚ ਇਹਨਾਂ ਦੀ ਪਾਰਟੀ ਦਾ ਹਾਲ ਹੋਇਆ ਉਸ ਨਾਲੋਂ ਜ਼ਿਆਦਾ ਮਾਲ ਇਹਦਾ ਮਾੜਾ ਹਾਲ ਇੱਥੇ ਕਰਾਂਗੇ ਅਸੀਂ। ਅਸੀਂ ਪਿੰਡ ਪਿੰਡ ਵੰਡ ਕੇ ਏਰੀਏ, ਪਿੰਡ ਪਿੰਡ ਸਾਡੇ ਜਿਹੜੇ ਲੀਡਰ ਹੈ ਉਹ ਜਾਣਗੇ ਔਰ ਲੋਕਾਂ ਨੂੰ ਸਮਝਾਉਣਗੇ, ਇਹਨਾਂ ਦੀ ਜੋ ਕਾਰਗੁਜ਼ਾਰੀ ਹੈ ਉਹਦੇ ਬਾਰੇ ਦੱਸਣਗੇ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਜ਼ੋਰ ਸ਼ੋਰ ਨਾਲ ਬਹੁਤ ਜਿਹੜਾ ਇੱਕ ਲਹੂ ਵਿੰਡਵਾਂ ਸੰਘਰਸ਼ ਹੈ ਉਹ ਕਰਨਾ ਚਾਹਾਂਗੇ। ਧੰਨਵਾਦ।